ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਲਾਂਘੇ ਲਈ ਡੇਰਾ ਬਾਬਾ ਨਾਨਕ ਵਾਲੇ ਪਾਸੋਂ ਲਾਂਘਾ ਬਣਾਉਣ ਲਈ ਇਲਾਕੇ ਦੇ ਕਿਸਾਨਾਂ ਤੇ ਪ੍ਰਸ਼ਾਸਨ ਦਰਮਿਆਨ ਮੁਆਵਜ਼ੇ ਨੂੰ ਲੈ ਕੇ ਫਿਲਹਾਲ ਰੇੜਕਾ ਅਜੇ ਵੀ ਜਾਰੀ ਹੈ ਅਤੇ ਕਿਸਾਨਾਂ ਨੇ ਆਪਣੀਆਂ ਜ਼ਮੀਨਾਂ ਦਾ ਢੁਕਵਾਂ ਮੁਆਵਜ਼ਾ ਲੈਣ ਲਈ ਹੁਣ ਅਦਾਲਤ 'ਚ ਜਾਣ ਦਾ ਫੈਸਲਾ ਕਰ ਲਿਆ ਹੈ। ਹਾਲਾਂਕਿ ਕਿਸਾਨਾਂ ਨੇ ਸਪਸ਼ਟ ਕੀਤਾ ਹੈ ਕਿ ਉਹ ਲਾਂਘੇ ਦੇ ਕੰਮ 'ਚ ਹੁਣ ਕੋਈ ਵੀ ਅੜਿੱਕਾ ਨਹੀਂ ਖੜਾ ਕਰਨਗੇ ਅਤੇ ਜ਼ਮੀਨਾਂ ਦਾ ਕਬਜ਼ਾ ਦੇਣ ਲਈ ਉਹ ਤਿਆਰ ਹਨ। ਡੇਰਾ ਬਾਬਾ ਨਾਨਕ ਵਿਖੇ ਅੱਜ ਕਿਸਾਨਾਂ ਤੇ ਇਲਾਕੇ ਦੇ ਐਸਡੀਐਮ ਗੁਰਸਿਮਰਨ ਸਿੰਘ ਦੇ ਵਿਚਾਲੇ ਲਾਂਘੇ ਦੀ ਜ਼ਮੀਨ ਨੂੰ ਲੈ ਕੇ ਮੀਟਿੰਗ ਹੋਈ। ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਜ਼ਮੀਨ ਦਾ ਪ੍ਰਤੀ ਏਕੜ ਮੁੱਲ 17 ਲੱਖ ਰੁਪਏ ਤੈਅ ਕੀਤਾ ਗਿਆ ਹੈ।
ਕੀ ਗੱਲ ਅੱਜ ਤੁਸੀਂ ਸੀਗਾ ਤੁਹਾਡਾ ਐਸਡੀਐਮ ਸਾਹਿਬ ਨਾਲ ਮੀਟਿੰਗ?
ਸਰ, ਅੱਜ ਐਸਡੀਐਮ ਸਾਹਿਬ ਨਾਲ ਜਿਹੜੀ ਰੇਟ ਤੈਅ ਕਰਨ ਦੇ ਮਸਲੇ ਦੇ ਵਿੱਚ ਕਿਸਾਨਾਂ ਦੀ ਮੀਟਿੰਗ ਹੋਈ ਹੈ। ਕੱਲ੍ਹ ਕਿਸਾਨਾਂ ਨੂੰ ਸੱਦੇ ਦੇ ਉੱਤੇ ਅੱਜ ਜਿਹੜੇ ਉਹ ਐਸਡੀਐਮ ਸਾਹਿਬ ਦੇ ਸੱਦੇ ਤੇ ਕਿਸਾਨ ਆਏ ਨੇ ਸਾਰੇ, ਤੇ ਰੌਲੇ ਰੱਪੇ ਦੇ ਵਿੱਚ ਅੱਜ ਜਿਹੜਾ ਜ਼ਿਮੀਂਦਾਰਾਂ ਦੀ ਸਹਿਮਤੀ ਹੋ ਗਈ ਹੈ।
ਇਹ ਰੌਲੇ ਰੱਪੇ ਦੇ ਵਿੱਚ ਮਤਲਬ ਸਹਿਮਤੀ ਹੋ ਗਈ ਹੈ?
ਹਾਂਜੀ, ਜ਼ਿਮੀਂਦਾਰ ਕਾਫੀ ਉੱਚਾ ਰੇਟ ਮੰਗਦੇ ਸੀ ਵੀ ਜਿਵੇਂ 4 ਗੁਣਾ ਮਾਰਕੀਟ ਰੇਟ ਨਾਲੋਂ, ਜਿੱਦਾਂ ਵੀ ਆਪਣਾ ਐਕਟ ਅਧੀਨ ਵੀ ਜੋ ਵੀ ਮੋਦੀ ਸਾਹਿਬ ਨੇ ਇੱਕ ਦਿਨ ਕੋਈ ਵੀਡੀਓ ਆਈ ਸੀ ਕਿ 4 ਗੁਣਾ ਜੋ ਮਾਰਕੀਟ ਰੇਟ ਤੋਂ 4 ਗੁਣਾ ਮਿਲੇਗਾ ਤੁਹਾਨੂੰ, ਪਰ ਇੱਥੇ ਜਿਹੜਾ ਇਹ ਇਹਨਾਂ ਦਾ ਫਾਰਮੂਲਾ ਕੁਛ ਹੋਰ ਐਸਡੀਐਮ ਸਾਹਿਬ ਦਾ, ਇਹਨਾਂ 3 ਸਾਲ ਪੁਰਾਣੀਆਂ ਰਜਿਸਟਰੀਆਂ ਦਾ ਛਾਂਟ ਰੇਟ ਕੱਢ ਕੇ ਤੇ ਸਾਨੂੰ 17 ਲੱਖ ਰੁਪਈਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ।
ਤੁਸੀਂ ਸੰਤੁਸ਼ਟ ਹੋ?
ਸਰ, ਜ਼ਿਮੀਂਦਾਰ ਫਿਲਹਾਲ ਤਾਂ ਸੰਤੁਸ਼ਟੀ ਨੇ, ਹੁਣ ਅਗਾਂਹ ਕੋਰਟ ਦੇ ਵਿੱਚ ਜਿਹੜੇ ਉਹ ਜਾਣ ਨੂੰ ਤਿਆਰ ਨੇ ਇੱਥੋਂ ਬਸ।
ਹੁਣ ਕਿਸੇ ਤਰ੍ਹਾਂ ਦਾ ਕੋਈ ਜੇ ਅੱਜ ਕੰਮ ਕਰਨ ਜਾਂਦੇ ਜ਼ਮੀਨ ਦੇ ਵਿੱਚ ਕੋਈ ਰੇੜਕਾ ਨਹੀਂ ਰਹਿ ਗਿਆ?
ਹਾਂ, ਆਪਣਾ ਜ਼ਮੀਨ ਦਾ ਸਾਨੂੰ ਕੋਈ ਰੇੜਕਾ ਨਹੀਂ, ਆਪਣਾ ਫਸਲ ਦਾ ਮੁਆਵਜ਼ਾ ਸਾਡੇ ਨਾਲ ਤੈਅ ਕਰ ਲੈਣ ਤੇ ਆਪਣਾ ਕਬਜ਼ਾ ਲੈ ਲੈਣ।
ਹਾਲੇ ਤੈਅ ਹੋਇਆ ਨਹੀਂ ਹੈ?
ਨਹੀਂ, ਫਸਲ ਦਾ ਮੁਆਵਜ਼ਾ ਨਹੀਂ ਤੈਅ ਹੋਇਆ ਜੀ, ਫਸਲ ਦਾ।
ਬਾਕੀ ਸਾਰੀ ਨਿਬੜ ਗਈ ਹੈ ਗੱਲਬਾਤ?
ਹਾਂ, ਜ਼ਮੀਨ ਦਾ ਰੇਟ ਜਿਹੜਾ ਉਹ 17 ਲੱਖ ਰੁਪਈਆ ਉਹ ਮੁੱਕ ਗਿਆ ਇਹਨਾਂ ਨੂੰ।
ਐਸਡੀਐਮ ਸਾਹਿਬ ਨਾਲ ਜਿਹੜੀ ਗੱਲਬਾਤ ਹੋਈ ਹੈ, ਸੰਤੁਸ਼ਟ ਹੋ?
ਬਿਲਕੁਲ ਜੀ, ਅਸੀਂ ਸੰਤੁਸ਼ਟ ਹਾਂ। ਜਿੰਨਾ ਕੁ ਮਤਲਬ ਕਿ ਆਪਾਂ ਰਾਹ ਨਹੀਂ, ਗੁਰੂ ਘਰ ਦਾ ਰਸਤਾ ਨਹੀਂ ਰੋਕਾਂਗੇ। ਬਾਕੀ ਤੇ ਕੀ ਹੁੰਦੇ ਜੀ, ਜਿਹੜਾ ਜਿੰਨਾ ਮਤਲਬ ਸਾਡੇ ਨਾਲ 17 ਲੱਖ ਦੀ ਗੱਲ ਹੋਈ ਆ, ਉਹਦੇ ਨਾਲ ਅਸੀਂ ਮਤਲਬ ਕਿ ਠੀਕ ਆ। ਬਾਕੀ ਅਸੀਂ ਕੋਰਟ 'ਚ ਜੋ ਵੀ ਹੋਏਗਾ ਆਪਣਾ ਕਰਨਾ ਚਾਹਾਂਗੇ, ਕਰ ਸਕਦੇ ਹਾਂ।
ਹੁਣ ਸਰਕਾਰ ਆਪਣਾ ਕੰਮ ਕਰ ਸਕਦੀ ਹੈ ਤੁਹਾਡੇ ਮੁਤਾਬਕ?
ਬਿਲਕੁਲ ਜੀ, ਬਿਲਕੁਲ ਕਰ ਸਕਦੇ ਹਾਂ। ਅਸੀਂ ਪਹਿਲੋਂ ਵੀ ਕਰ ਸਕਦੇ ਹਾਂ, ਪਹਿਲੋਂ ਵੀ ਨਹੀਂ ਅਸੀਂ ਰੋਕਿਆ ਜੀ, ਹੁਣ ਵੀ ਨਹੀਂ ਰੋਕਦੇ।
ਕਿਸੇ ਤਰ੍ਹਾਂ ਦਾ ਕੋਈ ਅੜਿੱਕਾ ਨਹੀਂ?
ਨਹੀਂ ਜੀ ਨਹੀਂ, ਬਿਲਕੁਲ ਪਹਿਲੋਂ ਵੀ ਨਹੀਂ ਰੋਕਿਆ ਤਾਂ ਹੁਣ ਵੀ ਨਹੀਂ ਰੋਕਾਂਗੇ।
ਐਸਡੀਐਮ ਸਾਹਿਬ ਨਾਲ ਕੀ ਮੀਟਿੰਗ ਹੋਈ ਤੁਹਾਡੀ?
ਐਸਡੀਐਮ ਸਾਹਿਬ ਨਾਲ ਸਾਡੀ ਮੀਟਿੰਗ ਭਾਅ ਤੈਅ ਹੋਣ ਤੇ ਹੋਈ ਹੈ।
ਕੀ ਭਾਅ ਤੈਅ ਹੋਇਆ?
ਭਾਅ ਉਹਨਾਂ ਨੇ 17 ਲੱਖ ਦਾ ਰੱਖਿਆ ਵਾ ਤੇ 100% ਉਹਦੇ ਉੱਤੇ ਹੋਰ ਉਹ ਜਿਹੜਾ ਭੱਤਾ ਪਾਉਂਦੇ ਆ, 34-35 ਲੱਖ ਦੀ ਗੱਲ ਕਰਦੇ ਆ ਕੁਝ ਵਿਆਜ ਪਾ ਕੇ ਵਿੱਚ।
ਹੁਣ ਕਿਸੇ ਤਰ੍ਹਾਂ ਦਾ ਕੋਈ ਰੇੜਕਾ ਤਾਂ ਨਹੀਂ ਰਹਿ ਗਿਆ ਤੁਹਾਡਾ ਤੇ ਸਰਕਾਰ ਦਾ?
ਰੇੜਕਾ ਤਾਂ ਸਾਡਾ ਸ਼ੁਰੂ ਤੋਂ ਹੀ ਨਹੀਂ ਸੀ। ਰੇੜਕਾ ਸਿਰਫ ਇਹੋ ਹੀ ਵੀ ਪੈਸੇ ਦਿਓ ਤੇ ਆਪਣਾ ਕਬਜ਼ਾ ਕਰੋ।
ਨਹੀਂ, ਮੈਂ ਕਹਿੰਦਾ ਜੇ ਅੱਜ ਕਿਸਾਨ ਜਾਂਦੇ ਆ, ਚਾਹੁੰਦੇ ਆ ਵੀ ਹੁਣ ਕੋਈ ਡੱਕਣਗੇ ਤਾਂ ਨਹੀਂ ਉਹਨਾਂ ਦਾ?
ਨਹੀਂ, ਡੱਕਣ ਵਾਲੀ ਗੱਲ ਕੋਈ ਨਹੀਂ।
ਡੱਕਣ ਵਾਲੀ ਗੱਲ ਕੋਈ ਰੇੜਕਾ ਮੁੱਕ ਗਿਆ ਅੱਜ?
ਨਹੀਂ, ਰੇੜਕਾ ਤੇ ਚੱਲਦਾ ਰਹਿਣਾ ਕਿਉਂਕਿ ਸਾਡੇ ਨਾਲ ਬੇਨਿਆਈ ਹੋਈ ਆ ਤੇ ਅਸੀਂ ਕੋਰਟ 'ਚ ਜਾਵਾਂਗੇ।
ਤੇ ਅੱਜ ਕੀ ਮੁੱਕਾ ਫਿਰ?
ਅੱਜ ਸਿਰਫ ਸਾਨੂੰ ਕੋਰਟ ਦਾ ਰਾਹ ਜਿਹੜਾ ਦਿਖਦਾ ਵਾ, ਇੱਥੋਂ ਕੱਖ ਨਹੀਂ ਮਿਲਣਾ।
ਹੁਣ ਜਦੋਂ ਕੰਮ ਸ਼ੁਰੂ ਹੋਏਗਾ ਤਾਂ ਤੁਸੀਂ ਕੋਈ ਡੱਕੋਗੇ ਨਹੀਂ?
ਨਹੀਂ ਡੱਕਾਂਗੇ।
ਉਧਰ ਡੇਰਾ ਬਾਬਾ ਨਾਨਕ ਦੇ ਐਸਡੀਐਮ ਗੁਰਸਿਮਰਨ ਸਿੰਘ ਨੇ ਕਿਹਾ ਹੈ ਕਿ ਉਹ ਕਿਸਾਨਾਂ ਨੂੰ ਕਾਨੂੰਨ ਦੇ ਮੁਤਾਬਕ ਹੀ ਮੁਆਵਜ਼ਾ ਦੇ ਰਹੇ ਹਨ।
ਇਹਦੇ 'ਚ ਇਸ ਤਰ੍ਹਾਂ ਜੀ, ਜਦੋਂ ਅਸੀਂ ਅਵਾਰਡ ਜਿਹੜਾ ਬਣਾਉਂਦੇ ਆ ਨੈਸ਼ਨਲ ਹਾਈਵੇ ਐਕਟ ਦੇ ਵਿੱਚ ਅੰਡਰ ਸੈਕਸ਼ਨ 3 ਜੀ, ਤੇ ਇਹਦੇ 'ਚ ਅਵਾਰਡ ਬਣਾਉਣ ਤੋਂ ਪਹਿਲਾਂ ਅਸੀਂ ਕਿਸਾਨਾਂ ਤੋਂ ਜਿਹੜੇ ਆ ਕਲੇਮਸ ਲੈਂਦੇ ਆ। ਜਿਹੜੇ ਕਲੇਮਸ ਸਾਨੂੰ ਪ੍ਰਾਪਤ ਹੋਏ ਸੀਗੇ, ਉਹਦੇ ਸੰਬੰਧ 'ਚ ਅੱਜ ਇਹਨਾਂ ਨੂੰ ਪਰਸਨਲ ਹੀਅਰਿੰਗ ਦਿੱਤੀ ਗਈ ਸੀਗੀ ਤੇ ਨਾਲ ਹੀ ਜਿਹੜਾ ਵਾ ਜਿਸ ਫਾਰਮੂਲੇ ਤਹਿਤ ਜਿਹੜਾ ਵਾ ਮਾਰਕੀਟ ਰੇਟ ਤੈਅ ਕੀਤਾ ਜਾਂਦਾ, ਉਹ ਫਾਰਮੂਲੇ ਬਾਰੇ ਜਿਹੜੀ ਇਹਨਾਂ ਨੂੰ ਜਾਣਕਾਰੀ ਦਿੱਤੀ ਗਈ ਆ। ਤੇ ਉਹਦੇ ਬਾਰੇ ਜਿਹੜਾ ਜੋ ਅਸੀਂ ਐਗਰੀਕਲਚਰ ਦਾ, ਰਿਹਾਇਸ਼ੀ ਦਾ, ਕਮਰਸ਼ੀਅਲ ਦੇ ਜੋ ਅਲੱਗ-ਅਲੱਗ ਰੇਟ ਜੋ ਹੈਗੇ ਆ ਐਜ਼ ਪਰ ਸੈਕਸ਼ਨ 26 ਜਿਹੜਾ ਲੈਂਡ ਐਕਵੀਜ਼ੀਸ਼ਨ ਐਕਟ ਹੈਗਾ, ਉਹਦੇ ਮੁਤਾਬਕ ਜੋ ਨਿਕਲ ਕੇ ਆਉਂਦੇ ਆ, ਤੇ ਉਹਦੇ ਬਾਰੇ ਇਹਨਾਂ ਨੂੰ ਦੱਸਿਆ ਗਿਆ ਤੇ ਜਿਹੜੇ ਇਹਨਾਂ ਦੇ ਕਲੇਮ ਸੀਗੇ ਜਿਹੜੇ, ਉਹ ਵੀ ਡਿਸਪੋਜ਼ ਆਫ ਜਿਹੜੇ ਆ ਉਹ ਨਾਲ ਕੀਤੇ ਗਏ ਆ।
ਇਹ ਕਿੰਨਾ ਹੁਣ ਮੁਆਵਜ਼ਾ ਇਹਨਾਂ ਦਾ ਰੇਟ ਤੈਅ ਕੀਤਾ ਗਿਆ ਜੀ ਇਹਨਾਂ ਦੀ ਜ਼ਮੀਨ ਦਾ?
ਦੇਖੋ, ਫਾਈਨਲ ਕੈਲਕੂਲੇਸ਼ਨ ਜਿਹੜੀ ਆ ਉਹ ਅਸੀਂ ਹੁਣ ਕਰ ਰਹੇ ਹੈਗੇ ਆ। ਜੋ ਲਗਭਗ ਰੇਟ ਜਿਹੜਾ ਐਗਰੀਕਲਚਰ ਦਾ ਜਿਹੜਾ ਹੈਗਾ ਉਹ 17 ਲੱਖ ਦੇ ਆਸ-ਪਾਸ ਨਿਕਲ ਕੇ ਆ ਰਿਹਾ ਤੇ ਕਮਰਸ਼ੀਅਲ ਦਾ ਤੇ ਜਿਹੜਾ ਰੈਜ਼ੀਡੈਂਸ਼ੀਅਲ ਦਾ ਵਾ ਉਹ ਅਲੱਗ ਨਿਕਲ ਕੇ ਆ ਰਿਹਾ ਉਹ ਪ੍ਰਤੀ ਮਰਲੇ।
ਇਹ ਜਿਹੜਾ 17 ਲੱਖ ਨਿਕਲ ਕੇ ਆ ਰਿਹਾ ਜੀ, ਇਹਦੇ ਉੱਪਰ ਜਿਹੜਾ ਸਾਰਾ ਪਾ ਕੇ ਕਿੰਨਾ ਕਿੰਨਾ ਟੋਟਲ ਬਣ ਜਾ ਸਕਦਾ ਇਹਨਾਂ ਦਾ?
ਇਹ ਪ੍ਰਤੀ ਏਕੜ। ਇਹਦੇ ਉੱਪਰ ਕੁਝ ਕੰਪੋਨੈਂਟਸ ਐਡ ਹੁੰਦੇ ਆ ਜੀ। ਉਹਦੇ ਵਿੱਚ ਜਿਵੇਂ 100% ਸੋਲੇਸ਼ੀਅਮ ਲੱਗਦਾ ਇਹਦੇ ਉੱਤੇ, ਤੇ ਇਸ ਤੋਂ ਇਲਾਵਾ ਜੋ ਬੇਸਿਕ ਮਾਰਕੀਟ ਰੇਟ ਦੇ ਉੱਪਰ 12% ਇੰਟਰਸਟ ਜਿਹੜਾ ਹੈਗਾ ਵਾ as per Land Acquisition Act ਜਿਹੜਾ ਵਾ, ਜਿਸ ਡੇਟ ਤੋਂ ਨੋਟੀਫਿਕੇਸ਼ਨ ਹੁੰਦੀ ਹੈ 3A ਦੀ, ਉਸ ਡੇਟ ਤੋਂ ਲੈ ਕੇ ਤੇ ਅਵਾਰਡ ਦੀ ਡੇਟ ਤੱਕ ਉਹ 12% ਇੰਟਰਸਟ ਜਿਹੜਾ ਉਹਨਾਂ ਨੂੰ ਮਾਰਕੀਟ ਰੇਟ ਤੇ ਉਹ ਮਿਲਣਾ ਨਾਲ।
ਇਹ ਸਹਿਮਤੀ ਜਤਾ ਗਏ ਨੇ ਹੁਣ ਜੀ ਕਿਸਾਨ ਆਪਣੀ ਇਸ ਹੱਦ ਤੱਕ?
ਹਾਂਜੀ, ਇਸ ਤੋਂ ਇਲਾਵਾ ਕੁਝ ਖੜੀ ਫਸਲ ਦੇ ਮੁਆਵਜ਼ੇ ਨੇ, ਕੁਝ ਦਰਖਤਾਂ ਦੇ, ਸਟਰਕਚਰਸ ਦੇ, ਟਿਊਬਵੈਲਸ ਦੇ, ਜੋ ਵੀ ਇਮੂਵੇਬਲ ਪ੍ਰਾਪਰਟੀ ਅਟੈਚਡ ਹੈਗੀ ਆ ਇਹਨਾਂ ਦੀ ਜ਼ਮੀਨ ਦੇ ਨਾਲ, ਉਹਦੇ ਮੁਆਵਜ਼ੇ ਜਿਹੜੇ ਉਹ ਅਲੱਗ ਤੋਂ ਜਿਹੜੇ ਆ ਉਹ ਡਿਸਾਈਡ ਕੀਤੇ ਜਾਣੇ ਆ। ਤੇ ਲਗਭਗ ਕਿਸਾਨਾਂ ਵੱਲੋਂ ਜਿਹੜੀ ਆ ਇਹਦੇ ਬਾਰੇ ਆਪਣੀ ਸੰਤੁਸ਼ਟੀ ਵੀ ਪ੍ਰਗਟ ਕੀਤੀ ਗਈ ਆ। ਬਾਕੀ ਜਿਹੜੀ ਆ ਔਨ ਪੋਜ਼ੀਟਿਵ ਨੋਟ ਜਿਹੜੀ ਅੱਜ ਦੀ ਮੀਟਿੰਗ ਜਿਹੜੀ ਸਾਡੀ ਕਿਸਾਨਾਂ ਨਾਲ ਰਹੀ ਹੈ।
ਨਿਰਵਿਘਨ ਚੱਲੇਗਾ ਜੀ ਕੰਮ ਹੁਣ ਕਰਤਾਰਪੁਰ ਦਾ?
ਦੇਖੋ, ਸਾਡੀ ਉਮੀਦ ਹੈਗੀ ਆ, ਅਸੀਂ ਇਹਦੇ ਬਾਰੇ ਜਿਹੜਾ ਆਪਟੀਮਿਸਟਿਕ ਆ ਕਿ ਹੁਣ ਜਿਹੜਾ ਵਾ ਫਾਈਨਲ ਟੱਚ ਦੇਣਾ ਅੱਜ ਬਾਕੀ ਸੀਗਾ, ਜੋ ਅੱਜ ਦੇ ਦਿੱਤਾ ਗਿਆ, ਤੇ ਅੱਗੇ ਜਿਹੜਾ ਵਾ ਹੋਰ ਪੋਜ਼ੀਟਿਵਿਟੀ ਇਹ 'ਚ ਆਉਣ ਦੀ ਸੰਭਾਵਨਾ ਜਿਹੜੀ ਉਹ ਸਾਨੂੰ ਲੱਗ ਰਹੀ ਹੈ।
ਜ਼ਿਕਰਯੋਗ ਹੈ ਕਿ ਡੇਰਾ ਬਾਬਾ ਨਾਨਕ ਦੇ ਕਿਸਾਨ ਲੱਖਾ ਸਿੰਘ ਵੱਲੋਂ ਪਿਛਲੇ ਦਿਨੀ ਲਾਂਘੇ ਲਈ ਆਪਣੀ 16.5 ਏਕੜ ਜ਼ਮੀਨ ਸਰਕਾਰ ਨੂੰ ਬਿਨਾਂ ਕਿਸੇ ਸ਼ਰਤ ਦੇ ਦਿੱਤੀ ਗਈ ਸੀ, ਜਿਸ ਮਗਰੋਂ ਪ੍ਰਸ਼ਾਸਨ ਵੱਲੋਂ ਉਸ ਜ਼ਮੀਨ ਤੇ ਲਾਂਘੇ ਦਾ ਕੰਮ ਵੀ ਸ਼ੁਰੂ ਕਰ ਦਿੱਤਾ ਗਿਆ ਹੈ। ਪਰ ਦੂਸਰੇ ਪਾਸੇ ਡੇਰਾ ਬਾਬਾ ਨਾਨਕ ਦੇ ਜ਼ਿਆਦਾਤਰ ਕਿਸਾਨ ਸਰਕਾਰ ਵੱਲੋਂ ਦਿੱਤੇ ਜਾ ਰਹੇ ਮੁਆਵਜ਼ੇ ਤੋਂ ਖੁਸ਼ ਨਹੀਂ ਹਨ, ਜਿਸ ਕਰਕੇ ਵੇਖਣਾ ਹੁਣ ਹੋਵੇਗਾ ਕਿ ਸਰਕਾਰਾਂ ਇਹਨਾਂ ਕਿਸਾਨਾਂ ਨੂੰ ਕਿਵੇਂ ਤੇ ਕਿੰਨੀ ਜਲਦੀ ਨਾਲ ਖੁਸ਼ ਕਰਕੇ ਲਾਂਘੇ ਦਾ ਕੰਮ ਮੁਕੰਮਲ ਰੂਪ ਵਿੱਚ ਅੱਗੇ ਤੋਰਦੀਆਂ ਹਨ। ਨਿਊਜ਼ ਡੈਸਕ ਤੋਂ ਡਾਕਟਰ ਰਜਿੰਦਰ ਸਿੰਘ ਦੇ ਨਾਲ ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।